ਹਾਂਜੀ, ਪਿਓਰ ਕਾਟਨ ਸ਼ਰਟ ਰਹੇਗੀ 175 ਵੱਡੇ ਪਣੇ ਦੀ, ਬਾਟਮ ਇਸ ਦੇ ਨਾਲ ਜਾਮ ਦੀ ਰਹੇਗੀ, ਨਾਰਮਲ ਪਣੇ ਦੀ, 2.5 ਮੀਟਰ। ਮੈਚਿੰਗ ਸੂਟ ਨੇ, ਦੋ ਸੂਟ ਤੁਹਾਨੂੰ ਬਾਈ ਕਰਨੇ ਪੈਣੇ ਨੇ। ਦੋ ਸੂਟਾਂ ਦਾ ਜੋ ਪ੍ਰਾਈਸ ਆ ਉਹ 800, 800 ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਦੋ ਸੂਟਾਂ ਦਾ ਸਕਰੀਨਸ਼ਾਟ ਸੈਂਡ ਕਰਕੇ ਸੂਟਾਂ ਦਾ ਆਰਡਰ ਦੇ ਸਕਦੇ ਹੋ। Next pure cambric cotton suit ਰਹਿਣਗੇ, ਮੈਚਿੰਗ ਸੂਟ ਹੈ, ਪ੍ਰਿੰਟਡ ਸ਼ਰਟ, ਪਲੇਨ ਇਸ ਦੇ ਨਾਲ ਬਾਟਮ। ਸ਼ਰਟ 170 ਵੱਡੇ ਪਣੇ ਦੀ ਰਹੇਗੀ, ਬਾਟਮ 2 ਮੀਟਰ ਵੱਡੇ ਪਣੇ ਦੀ ਰਹੇਗੀ। ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਆਲ ਓਵਰ ਸੂਟ ਵੀ ਲੈ ਸਕਦੇ ਹੋ, 3.5 ਮੀਟਰ ਵੱਡੇ ਪਣੇ ਦਾ ਰਹੇਗਾ, 499 ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਤੁਹਾਨੂੰ ਇਹਨਾਂ ਸੂਟਾਂ ਵਿੱਚ ਜੋ ਪਸੰਦ ਆਉਂਦਾ, ਉਸ ਦਾ ਤੁਸੀਂ ਆਰਡਰ ਦੇ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਤੇ ਬਹੁਤ ਹੀ ਸੋਹਣੇ ਪ੍ਰਿੰਟ ਨੇ। ਨੈਕਸਟ ਕਾਟਨ ਚਿਕਨ ਪ੍ਰਿੰਟਡ ਸ਼ਰਟ ਰਹੇਗੀ ਵਿਦ ਚਿਕਨ the palazzo. ਤੁਸੀਂ ਬਾਟਮ ਵੀ ਬਣਾ ਸਕਦੇ ਹੋ ਸਟ੍ਰੇਟ ਔਰ ਪਲਾਜ਼ੋ ਵੀ ਰੈਡੀ ਕਰ ਸਕਦੇ ਹੋ। ਸ਼ਰਟ 2.5 ਮੀਟਰ ਰਹੇਗੀ, ਚਿਕਨ ਪਲਾਜ਼ੋ 2 ਮੀਟਰ ਰਹੇਗਾ। ਪ੍ਰਾਈਸ 599 ਫ੍ਰੀ ਸ਼ਿਪਿੰਗ ਦੇ ਨਾਲ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਦੇ ਸਕਦੇ ਹੋ। ਨੈਕਸਟ duppta Suit ਰਹਿਣਗੇ, ਮੈਚਿੰਗ ਇਹ ਸੂਟ ਰਹਿਣਗੇ, ਪ੍ਰਿੰਟਡ ਸ਼ਰਟ ਰਹੇਗੀ, ਪਲੇਨ ਬਾਟਮ ਰਹੇਗੀ, ਕਾਟਨ ਮਸਲੀਨ duppta Suit ਰਹੇਗਾ। ਸ਼ਰਟ 170 ਵੱਡੇ ਪਣੇ ਦੀ ਰਹੇਗੀ, ਬਾਟਮ 2 ਮੀਟਰ ਵੱਡੇ ਪਣੇ ਦੀ ਰਹੇਗੀ। ਮਸਲੀਨ ਕਾਟਨ ਦਾ ਪਲੇਨ ਨਾਲ ਦੁਪੱਟਾ ਰਹੇਗਾ 2.5 ਮੀਟਰ। 850 ਫ੍ਰੀ ਸ਼ਿਪਿੰਗ 'ਚ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਦੇ ਸਕਦੇ ਹੋ। ਕਲਰ ਪਿਕਸ 'ਚ 19 21 ਦਾ ਫਰਕ ਰਹਿ ਸਕਦਾ ਹੈਗਾ, ਥੋੜਾ ਬਹੁਤਾ ਲਾਈਟ ਡਾਰਕ ਹੋ ਸਕਦਾ ਹੈਗਾ। ਨੈਕਸਟ ਆਪਣੇ ਕੋਲ ਕਾਟਨ ਪ੍ਰਿੰਟਡ ਸ਼ਰਟ ਰਹੇਗੀ ਵੱਡੇ ਪਣੇ ਦੀ, 170, ਇੰਬੋਡੀ ਵਾਲੀ, ਘੇਰਾ ਸਲੀਵਸ ਔਰਗੈਂਜ਼ਾ ਨਾਲ ਇੰਬੋਡੀ ਕੀਤੀ ਹੋਈ ਹੈ। ਨਾਲ ਪਲੇਨ ਬਾਟਮ ਰਹੇਗੀ 2.5 ਮੀਟਰ ਇੰਬੋਡੀ ਵਾਲੀ। ਦੁਪੱਟਾ ਟਾਈ ਐਂਡ ਡਾਈ ਕੋਟਾ ਡੋਰੀਆ ਦਾ 2.5 ਮੀਟਰ ਰਹੇਗਾ। ਪ੍ਰਾਈਸ ਇਸ ਦਾ 1399 ਫ੍ਰੀ ਸ਼ਿਪਿੰਗ ਦੇ ਵਿੱਚ। ਬਹੁਤ ਹੀ ਸੋਹਣਾ ਸੂਟ ਰੈਡੀ ਹੈ ਜੀ, ਇਸ ਦਾ ਵੀ ਆਰਡਰ ਦੇ ਸਕਦੇ ਹੋ। ਨੈਕਸਟ 2.5 ਮੀਟਰ ਕਾਟਨ ਦੀ ਡਿਜੀਟਲ ਪ੍ਰਿੰਟ ਵਾਲੀ ਸ਼ਰਟ ਰਹੇਗੀ, ਬਾਟਮ 2.5 ਮੀਟਰ ਕਾਟਨ ਦੀ, ਫੈਂਸੀ ਥ੍ਰੈਡ ਵਰਕ ਹੋਇਆ, ਦੁਪੱਟਾ 2.25 ਮੀਟਰ ਪਿਓਰ ਮਸਲੀਨ ਕਾਟਨ ਦਾ ਫੋਰ ਸਾਈਡ ਲੈਸ ਵਾਲਾ। 699 ਫ੍ਰੀ ਸ਼ਿਪਿੰਗ ਦੇ ਵਿੱਚ ਤੁਸੀਂ ਇਹਨਾਂ ਸੂਟਾਂ ਦਾ ਵੀ ਆਰਡਰ ਦੇ ਸਕਦੇ ਹੋ। ਸਿੰਗਲ ਸੂਟ ਇਹ ਅਵੇਲੇਬਲ ਹੈ ਜੀ ਆਪਣੇ ਕੋਲ। ਨੈਕਸਟ 2.5 ਮੀਟਰ ਪਿਓਰ ਗਿੰਜ਼ਾ ਕਾਟਨ ਡਿਜੀਟਲ ਪ੍ਰਿੰਟ ਰਾਮਟੈਕਸ ਦੇ ਸੂਟ ਰਹਿਣਗੇ। 2.5 ਮੀਟਰ ਹੀ ਪਿਓਰ ਗਿੰਜ਼ਾ ਕਾਟਨ ਦੀ ਰਾਮਟੈਕਸ ਦੀ ਬਾਟਮ ਰਹੇਗੀ। ਮੈਚਿੰਗ ਇਹ ਸੂਟ ਨੇ, 720 ਪ੍ਰਾਈਸ ਇਸ ਦਾ। ਸਕਰੀਨਸ਼ਾਟ ਸੈਂਡ ਲੈ ਕੇ ਜੋ ਵੀ ਤੁਹਾਨੂੰ ਪਸੰਦ ਆਉਂਦਾ ਆਰਡਰ ਦੇ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। video ਨੂੰ ਐਂਡ ਤੱਕ ਜ਼ਰੂਰ ਦੇਖਣਾ। Thank you ਜੀ।